ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਵੇਂ ਕਿ ਕੁਝ ਦਿਨ ਪਹਿਲਾਂ ਆਪਾਂ ਨੈਟ ਪ੍ਰੋਫਿਟ ਤੇ ਇੱਕ ਵੀਡੀਓ ਬਣਾਈ ਸੀਗੀ ਵੀ ਤੀਹ ਕਿਲੋ ਵਾਲੀ ਗਾਂ ਇੱਕ ਸਾਲ 'ਚ ਕਿੰਨੀ ਆਮਦਨ ਦਿੰਦੀ ਆ। ਅੱਜ ਦੀ ਜਿਹੜੀ ਵੀਡੀਓ ਆ, ਉਹਦਾ ਪਾਰਟ ਦੋ ਆ। ਜਾਣੀ ਉਹਦੇ ਵਿੱਚ ਆਪਾਂ ਦੱਸਿਆ ਸੀਗਾ, ਸਾਰਾ ਕੁਝ ਲਾ ਕੇ ਆਪਾਂ ਕੱਢਤਾ ਸੀਗਾ ਵੀ ਇੱਕ ਲੱਖ ਤੇ ਸਵਾ ਕੁ ਲੱਖ ਰੁਪਈਆ ਜਾਣੀ ਇੱਕ ਗਾਂ ਸਾਲ ਦਾ ਛੱਡਦੀ ਆ। ਫਿਰ ਉਦੋਂ ਗਾਂਹ ਸਵਾਲ ਪੈਦਾ ਹੁੰਦੇ ਆ ਬਈ ਬਈ ਸਾਰੀਆਂ ਕੀ ਸਾਰੀਆਂ ਗਾਵਾਂ ਇੰਨੇ ਪੈਸੇ ਦੇ ਸਕਦੀਆਂ ਵਾਂ, ਜਾਂ ਕੁਛ ਵੀਰਾਂ ਦੇ ਉਹਦੇ ਵਿੱਚ ਮੈਸੇਜ ਵੀ ਆਏ ਬਈ ਆਹ ਆਹ ਪ੍ਰੋਬਲਮਾਂ ਆ ਜਾਂਦੀਆਂ, ਨਹੀਂ ਗਾਵਾਂ ਮਤਲਬ ਇੰਨਾ ਦੁੱਧ ਦਿੰਦੀਆਂ। ਤੇ ਬਿਲਕੁਲ ਸਹੀ ਹੈ ਵੀਰੇ ਤੁਸੀਂ ਬਈ ਹਰੇਕ ਗਾਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ। ਤੇ ਇੱਕ ਉਹਦੇ ਵਿੱਚ ਵੀਡੀਓ 'ਚ ਆਪਣੀ ਮਿਸਟੇਕ ਵੀ ਹੋ ਗਈ ਸੀਗੀ ਬਈ ਜਿਹੜੇ ਮਗਰਲੇ ਤਿੰਨਾਂ ਮਹੀਨਿਆਂ ਦਾ ਆਪਾਂ ਖਰਚਾ ਲਾਇਆ ਸੀ ਨਾ, ਉਹ ਮਹੀਨੇ ਦਾ ਮੈਂ ਬਣਾਤਾ ਸੀਗਾ ਇੱਕ ਲੱਖ, ਸੌਰੀ, ਇੱਕ ਮਹੀਨੇ ਦਾ ਮੈਂ ਬਣਾਤਾ ਸੀ ਬਾਰਾਂ ਹਜ਼ਾਰ ਰੁਪਈਆ, ਤੇ ਬਾਰਾਂ ਤੋਂ ਬਾਅਦ ਉਹਨੂੰ ਤਿੰਨਾਂ ਨਾਲ ਮਲਟੀਪਲਾਈ ਕਰਨਾ ਸੀਗਾ, ਜਾਣੀ ਉਹ ਆਪਣਾ ਬਣਨਾ ਸੀਗਾ ਛੱਤੀ ਹਜ਼ਾਰ, ਤੇ ਆਪਾਂ ਬਣਾਤਾ ਸੀ ਸਤਾਈ ਹਜ਼ਾਰ। ਉਹ ਦਸ ਹਜ਼ਾਰ ਰੁਪਈਆ ਵੱਧ ਲੱਗ ਗਿਆ ਸੀਗਾ, ਉਹਦੇ ਗਲਤੀ ਦੀ ਮਾਫੀ ਚਾਹੁੰਦੇ ਆ। ਤੇ ਹੁਣ ਬਈ ਕੀ ਕੀਤਾ ਜਾਵੇ ਵੀ ਆਪਾਂ ਨੂੰ ਇੱਕ ਲੱਖ ਰੁਪਈਆ ਜਾਂ ਸਵਾ ਲੱਖ ਰੁਪਈਆ ਜਾਂ ਇੱਕ ਲੱਖ ਦਸ ਹਜ਼ਾਰ ਰੁਪਈਆ ਗਾਂ ਪੂਰਾ ਬਚਾ ਦੇਵੇ? ਉਹਦੇ ਲਈ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲ ਕੀਤੀ ਆ ਬਈ ਪਸ਼ੂਆਂ ਦਾ ਜਿਹੜਾ ਕਾਰੋਬਾਰ ਆ ਨਾ, ਪਸ਼ੂਆਂ ਦਾ ਜਿਹੜਾ ਬਿਜ਼ਨਸ ਆ, ਇਹ ਤਿੰਨ ਪਿੱਲਰਾਂ ਤੇ ਡਿਪੈਂਡ ਕਰਦਾ ਵਾ। ਇੱਕ ਨੰਬਰ ਪਿੱਲਰ ਉਹਦੀ ਬਰੀਡ, ਦੋ ਨੰਬਰ ਪਿੱਲਰ ਉਹਦੀ ਫੀਡ, ਤਿੰਨ ਨੰਬਰ ਉਹਦਾ ਮੈਨੇਜਮੈਂਟ। ਦੇਖੋ, ਜੇ ਆਪਾਂ ਇੰਨਾ ਨਹੀਂ ਲੈ ਰਹੇ, ਆਪਣੀ ਕਿਤੇ ਨਾ ਕਿਤੇ ਕਮੀ ਆ। ਜੇ ਕੋਈ ਵੀ ਪਿੱਲਰ ਉਹਦਾ ਕਮਜ਼ੋਰ ਹੋ ਗਿਆ ਉੱਥੇ, ਜਾਂ ਤਾਂ ਉਹਦੀ ਬਰੀਡ ਨਹੀਂ ਵਧੀਆ, ਮਤਲਬ ਵਿੱਚ ਵੀਰਾਂ ਦੇ ਮੈਸੇਜ ਆਏ ਆ ਵੀ ਤੀਹ ਕਿਲੋ ਗਾਂ ਦੇ ਤਾਂ ਦਿੰਦੀ ਆ, ਵੀ ਐਂਡ ਤੇ ਜਾ ਕੇ ਜੋ ਡਰਾਈ ਕਰਦੇ ਆ ਨਾ, ਉਹ ਦਸ ਕਿਲੋ ਹੀ ਰਹਿ ਜਾਂਦੀ ਆ। ਉੱਥੇ ਫਿਰ ਇਹੀ ਆ, ਚਾਹੇ ਤਾਂ ਉਹਦੀ ਬਰੀਡ ਦੇ ਵਿੱਚ ਪ੍ਰੋਬਲਮ ਆ ਜਿਹੜਾ ਇੰਨਾ ਘਟਦੀ ਹੈ ਦੁੱਧ, ਜੇ ਬਰੀਡ ਵੀ ਵਧੀਆ ਫਿਰ ਫੀਡ 'ਚ ਪ੍ਰੋਬਲਮ ਹੋ ਸਕਦੀ ਹੈ ਸਾਡੇ 'ਚ। ਤੇ ਤੀਜੇ ਨੰਬਰ ਤੇ ਜੇ ਫੀਡ ਵੀ ਸਹੀ ਆ, ਫਿਰ ਕਿਤੇ ਨਾ ਕਿਤੇ ਆਪਣੀ ਮੈਨੇਜਮੈਂਟ ਦੇ ਵਿੱਚ ਕਮੀ ਆ। ਦੇਖੋ, ਮੇਰੇ ਘਰੇ ਪਹਿਲਾਂ ਆਪਣੇ ਪਸ਼ੂ ਸੀਗੇ, ਉੱਥੇ ਵੀ ਇਹੀ ਸੀਗਾ, ਜਿਵੇਂ ਮਤਲਬ ਵੀਰ ਕਹਿੰਦੇ ਆ ਵੀ ਗਰਮੀ ਦੇ ਵਿੱਚ ਜਦੋਂ ਡਰਾਈ ਕਰਦੇ ਦੁੱਧ ਘਟ ਜਾਂਦੀਆਂ ਸੀਗੀਆਂ ਡਰਾਈ ਕੀਤੀਆਂ। ਦੇਖੋ, ਇਹਨਾਂ ਨੂੰ ਜੇ ਖੁੱਲ੍ਹੀ ਜਗ੍ਹਾ ਤੇ ਕੋਈ ਬੰਦਾ ਮਤਲਬ ਇੰਨਾ ਦੁੱਧ ਲੈ ਰਿਹਾ ਵਾ, ਵਿੱਚ ਫਾਰਮਰ ਇਦਾਂ ਦੇ ਆ ਜਿਹੜੇ ਬਾਈ ਬਾਈ ਕਿਲੋ ਤੇ ਡਰਾਈ ਕਰਦੇ ਆ, ਤੀਹ ਕਿਲੋ ਡਰਾਈ ਕਰਦੇ ਆ ਬਾਈ ਕਿਲੋ, ਇਹਦਾ ਮਤਲਬ ਬਈ ਸਾਡੇ 'ਚ ਕਿਤੇ ਕਮੀ ਆ ਨਾ ਪਸ਼ੂ 'ਚ। ਜੇ ਪਸ਼ੂ ਇੱਕ ਨਾ ਸੂ ਪਿਆ, ਉਹ ਤੀਹ ਕਿਲੋ ਦੁੱਧ ਦੇ ਰਿਹਾ, ਦੂਜੇ ਬੰਦੇ ਦਾ ਬਾਈ ਕਿਲੋ ਡਰਾਈ ਕਰ ਰਿਹਾ, ਇੱਕ ਬੰਦਾ ਦਸ ਕਿਲੋ ਡਰਾਈ ਕਰ ਰਿਹਾ, ਇਹਦਾ ਮਤਲਬ ਤਾਂ ਇਹੀ ਆ ਬਈ ਕਿ ਪਸ਼ੂ ਦੇ ਵਿੱਚ ਕੋਈ ਕਮੀ ਨਹੀਂ, ਸਾਡੇ ਵਿੱਚ ਕਮੀ ਆ ਕਿਤੇ ਨਾ ਕਿਤੇ, ਸਾਡੇ ਮੈਨੇਜਮੈਂਟ 'ਚ ਕਮੀ ਆ, ਜਾਂ ਸਾਡੀ ਬਰੀਡ 'ਚ ਕਮੀ ਆ, ਜਾਂ ਸਾਡੀ ਫੀਡ 'ਚ ਕਮੀ ਆ।
ਉਸ ਤੋਂ ਬਾਅਦ ਬਈ ਬਹੁਤ ਸਾਰੇ ਵੀਰਾਂ ਦੇ ਇਹ ਮੈਸੇਜ ਆਉਂਦੇ ਆ ਵੀ ਪਸ਼ੂ ਰਿਪੀਟ ਕਰੀ ਜਾਂਦੇ ਆ, ਰਿਪੀਟ ਕਰੀ ਜਾਂਦੇ ਆ। ਜਿਵੇਂ ਮੈਂ ਵੀਡੀਓ ਦੇ ਵਿੱਚ ਉਹ ਚ ਗੱਲ ਕੀਤੀ ਸੀਗੀ ਬਈ ਇੱਕ ਨਾਲ ਰਿਪੀਟ ਕਰ ਗਿਆ, ਪੰਜ ਹਜ਼ਾਰ ਲਾਸ ਆ। ਵੀ ਉਹ ਕਹਿੰਦੇ ਵੀ ਤੁਸੀਂ ਤਾਂ ਕਹਿ ਰਹੇ ਆ ਬਈ ਪੰਜ ਹਜ਼ਾਰ ਨਾਲ ਲਾਸ ਆ, ਜੇ ਉਹ ਰਿਪੀਟ ਕਰਦਾ ਫੇਰ ਤਾਂ ਬਹੁਤ ਜ਼ਿਆਦਾ ਲਾਸ ਹੋ ਜੂ, ਫੇਰ ਤਾਂ ਉਹ ਇੱਕ ਲੱਖ ਰੁਪਈਆ ਕਿਵੇਂ ਬਚਾ ਸਕਦੇ ਆਪਾਂ? ਦੇਖੋ, ਇੱਥੇ ਵੀ ਇਹੀ ਹੈ, ਜੇ ਇੱਕ ਨਾ ਪਸ਼ੂ ਤੁਹਾਡੀ ਹੀਫਰ ਤੁਸੀਂ ਕਾਫ ਪਾਲੀ, ਹੀਫਰ ਬਣੀ, ਉਦੋਂ ਬਾਅਦ ਤੁਸੀਂ ਟੀਕਾ ਭਰਿਆ, ਉਹਦੇ ਸਾਲ ਬਾਅਦ ਉਹ ਦੋ ਸਾਲਾਂ ਤੇ ਜਾ ਕੇ ਸੂਪੀ, ਦੋ ਤੋਂ ਜਾਂ ਪਹਿਲਾਂ ਸੂਪੀ, ਜਦੋਂ ਉਹ ਸੂਪੀ ਉਦੋਂ ਬਾਅਦ ਪਸ਼ੂ 'ਚ ਤੁਹਾਡੇ 'ਚ ਕੋਈ ਨੁਕਸ ਨਹੀਂਗਾ। ਜੇ ਅਗਲੇ ਸੂਏ ਉਹ ਨਹੀਂ ਗੱਭਣ ਰਹਿ ਰਹੀ, ਇਹਦਾ ਮਤਲਬ ਨੁਕਸ ਕਿਤੇ ਨਾ ਕਿਤੇ ਆਪਣੇ ਆਪਣੇ 'ਚ ਆ, ਆਪਣੀ ਮੈਨੇਜਮੈਂਟ 'ਚ ਆ, ਆਪਣੀ ਫੀਡ ਦੇ ਵਿੱਚ ਆ, ਕਿਤੇ ਨਾ ਕਿਤੇ ਪ੍ਰੋਬਲਮ ਹੈਗੀ ਆ। ਤੀਜੀ ਗੱਲ ਆ ਜਾਂਦੀ ਆ ਬਈ ਜੇ ਪਸ਼ੂ ਨੂੰ ਮਸਟਾਈਟਸ ਹੋ ਗਈ, ਇੱਕ ਨਾ ਥਣ ਦੀ ਪ੍ਰੋਬਲਮ ਆ ਗਈ, ਜੇ ਤਾਂ ਉਹਦਾ ਥਣ ਬਚ ਗਿਆ ਤਾਂ ਵੀ ਦੁੱਧ ਤਾਂ ਉਹਨੇ ਘਟਣਾ ਹੀ ਘਟਣਾ ਵਾ, ਜੇ ਥਣ ਮਰੀ ਗਿਆ ਫੇਰ ਤਾਂ ਵੈਸੇ ਹੀ ਪਸ਼ੂ ਕੰਡਮ ਹੋ ਗਿਆ। ਇੱਥੇ ਵੀ ਉਹੀ ਆ ਬਈ ਜਿਹੜੀ ਉਹ ਪਸ਼ੂ ਦੇ ਥਣ 'ਚ ਪ੍ਰੋਬਲਮ ਆ ਰਹੀ ਆ, ਉਹ ਕੋਈ ਨਾ ਕੋਈ ਤਾਂ ਕਾਰਨ ਹੈਗਾ, ਚਾਹੇ ਤਾਂ ਸਾਡੀ ਫੀਡ ਨਹੀਂ ਵਧੀਆ ਪੈ ਰਹੀ, ਫੀਡ ਦੀ ਸਟੋਰੇਜ ਵਧੀਆ ਨਹੀਂ ਗੀ, ਜਾਂ ਫੀਡ ਦੇ ਜਿੱਥੋਂ ਬਣਾ ਕੇ ਲਿਆਉਣੇ ਆ ਉੱਥੇ ਮਤਲਬ ਕਿ ਉਹਦਾ ਜਿਹੜਾ ਮਟੀਰੀਅਲ ਪੈ ਰਿਹਾ ਵਾ ਉਹ ਵਧੀਆ ਨਹੀਂ ਗਾ। ਤੀਜੇ ਦੂਜੇ ਨੰਬਰ ਤੇ ਪਾਣੀ, ਕੀ ਪਾਣੀ ਸਾਫ ਸੁਥਰਾ। ਮਸਟਾਈਟਸ ਦੇ ਬਹੁਤ ਜ਼ਿਆਦਾ ਕਾਰਨ ਪਾਣੀ ਆ, ਜਿਹੜਾ ਪਾਣੀ ਸਾਡੀਆਂ ਖੇਲਾਂ ਦੇ ਵਿੱਚ ਆ, ਜਿਵੇਂ ਜਲਬ ਜੰਮੀ ਪਈ ਆ, ਉੱਲੀ ਜੰਮੀ ਪਈ ਆ, ਉਹ ਪਾਣੀ ਦੀ ਸਾਰਿਆਂ ਨਾਲੋਂ ਵੱਡੀ ਮਸਟਾਈਟਸ ਦੀ ਪ੍ਰੋਬਲਮ ਹੈਗੀ ਆ ਪਾਣੀ ਦੀ। ਪਾਣੀ ਪੂਰਾ ਸਾਫ ਸੁਥਰਾ ਪਾਣੀ ਚਾਹੀਦਾ ਤੁਹਾਡੇ ਪਸ਼ੂਆਂ ਨੂੰ ਹਰ ਵਕਤ, ਉਹਦੀਆਂ ਖੇਲਾਂ ਸਾਫ ਚਾਹੀਦੀਆਂ ਵਾ। ਇੱਥੇ ਵੀ ਮਤਲਬ ਕਿ ਸਾਡੀ ਕੋਈ ਨਾ ਕੋਈ ਮਤਲਬ ਕਮੀ ਹੈਗੀ ਆ। ਤੇ ਉਹਦੇ ਵਿੱਚ ਇੱਕ ਗੱਲ ਹੋਈ ਸੀਗੀ ਖਰਚਿਆਂ ਬਾਰੇ, ਬਿਜਲੀ ਦਾ ਜਿਵੇਂ ਖਰਚਾ ਸੀਗਾ, ਵੀਰ ਕਹਿੰਦੇ ਵੀ ਬਿਜਲੀ ਦਾ ਖਰਚਾ ਤੁਸੀਂ ਘੱਟ ਪਾਇਆ ਵੀਡੀਓ ਦੇ ਵਿੱਚ। ਉਹ ਮੈਂ ਅੰਦਾਜ਼ੇ ਜਿਹੇ ਨਾਲ ਪਾਇਆ ਸੀਗਾ, ਹੋ ਸਕਦਾ ਮੈਂ ਰੋਂਗ ਹੋਵਾਂ ਉੱਥੇ, ਕਿਉਂਕਿ ਉਹ ਖਰਚਾ ਜਿਵੇਂ ਹੁਣ ਮੇਰਾ ਬਿੱਲ ਆਇਆ ਸੀਗਾ ਪੱਚੀ ਕੁ ਸੌ, ਉਨੱਤੀ ਸੌ ਰੁਪਈਆ ਬਿੱਲ ਆਇਆ ਸੀਗਾ ਬਿਜਲੀ ਦਾ ਪਿਛਲੇ ਮਹੀਨੇ, ਤੇ ਹੁਣ ਗਾਂਹ ਵਾਲੇ ਦੋ ਮਹੀਨੇ ਇਦੋਂ ਵੀ ਘੱਟ ਆਉਣਾ ਵਾ ਬਿੱਲ। ਤੇ ਗਰਮੀ ਦੇ ਵਿੱਚ ਪੰਦਰਾਂ ਕੁ ਹਜ਼ਾਰ ਰੁਪਈਆ, ਜਾਣੀ ਮੈਂ ਐਵਰੇਜ ਪੰਜ ਕੁ ਹਜ਼ਾਰ ਰੁਪਏ ਦੀ ਪਾਤੀ ਸੀਗੀ, ਉਹ ਨੂੰ ਆਪਾਂ ਪੰਜਾਹਾਂ ਪਸ਼ੂਆਂ ਤੇ ਵੰਡਤਾ, ਮਤਲਬ ਕਿ ਪੰਜ ਹਜ਼ਾਰ ਨੂੰ, ਉਸ ਹਿਸਾਬ ਨਾਲ ਮੈਂ ਖਰਚੇ ਪਾਤੇ ਜੀ। ਇਸੇ ਤਰ੍ਹਾਂ ਹੀ ਲੇਬਰ ਦਾ ਵਾ, ਜੇ ਕੋਈ ਵੱਡਾ ਕੰਮ ਕਰ ਰਿਹਾ, ਮਸ਼ੀਨਰੀ ਕੰਮ ਕਰ ਰਿਹਾ, ਉਹਨੂੰ ਲੇਬਰ ਇੱਕ ਬੰਦੇ ਨੇ ਕਿੰਨਾ ਸਾਰ ਦੇਣਾ, ਹਨਾ। ਤੇ ਜੇ ਕੋਈ ਘਰੇ ਰੱਖੇ ਆ ਕਿਸੇ ਦੇ ਪਸ਼ੂ, ਉੱਥੇ ਦਸ ਪਸ਼ੂਆਂ ਤੇ ਵੀ ਇੱਕ ਬੰਦਾ ਵਾ, ਕਿਤੇ ਪੰਜਾਹਾਂ ਪਸ਼ੂਆਂ ਤੇ ਵੀ ਬੰਦਾ ਵਾ, ਲੇਬਰ ਆਪੋ ਆਪਣੇ ਡਿਪੈਂਡ ਕਰਦੀ ਆ। ਮੈਂ ਉਹਦੇ ਇਹੀ ਵੀਡੀਓ ਦੇ ਵਿੱਚ ਬਾਰ-ਬਾਰ ਗੱਲ ਕੀਤੀ ਆ ਬਈ ਕਿਸੇ ਨੂੰ ਵੱਧ ਵੀ ਪੈ ਸਕਦੀ ਆ ਲੇਬਰ ਦਸ ਰੁਪਈਏ, ਕਿਸੇ ਨੂੰ ਘੱਟ ਵੀ ਪੈ ਸਕਦੀ ਆ। ਬਿਜਲੀ ਦਾ ਬਿੱਲ ਵੀ ਕਿਸੇ ਨੂੰ ਵੱਧ ਵੀ ਪੈ ਸਕਦਾ, ਘੱਟ ਵੀ ਪੈ ਸਕਦਾ, ਹਨਾ। ਤੇ ਇਸ ਤਰ੍ਹਾਂ ਹੀ ਬਈ ਪੈਸੇ ਤਾਂ ਸਾਡੇ ਤਾਂ ਹੀ ਬਚਣੇ ਆ। ਪਹਿਲੀ ਗੱਲ, ਜੇ ਆਪਾਂ ਡੇਅਰੀ ਦਾ ਬਿਜ਼ਨਸ ਕਰਦੇ ਆ, ਤਿੰਨ ਪਿੱਲਰਾਂ ਤੇ ਉਹਨਾਂ ਤੇ ਮੇਨ ਆ, ਬਰੀਡ, ਫੀਡ ਤੇ ਮੈਨੇਜਮੈਂਟ।
ਤੇ ਉਦੋਂ ਬਾਅਦ ਬਈ ਸਾਨੂੰ ਮੈਨੇਜਰ ਬਣ ਕੇ ਰਹਿਣਾ ਪੈਣਾ, ਨਾ ਕਿ ਸਾਨੂੰ ਲੇਬਰ ਵਾਲੇ। ਪਸ਼ੂਆਂ ਦਾ ਸਾਨੂੰ ਟਾਈਮ ਟੇਬਲ ਬਣਾਉਣਾ ਪੈਣਾ ਵੀ ਆਹ ਮਹੀਨੇ ਦੇ ਵਿੱਚ ਅਸੀਂ ਆਹ ਆਹ ਕੰਮ ਕਰਨੇ ਆ ਪਸ਼ੂਆਂ ਦੇ। ਫਿਰ ਉਦੋਂ ਬਾਅਦ ਅਗਲਾ ਵੀ ਆਹ ਦਿਹਾੜੀ ਦੇ ਵਿੱਚ, ਇੱਕ ਦਿਨ ਦੇ ਵਿੱਚ ਸਾਡੇ ਆਹ ਆਹ ਕੰਮ ਆ ਪਸ਼ੂਆਂ ਦੇ, ਠੀਕ ਆ। ਉਹਦੇ ਲਈ ਸਾਨੂੰ ਪੂਰਾ ਮੈਨੇਜਰ ਬਣਨਾ ਪਊਗਾ। ਫਿਰ ਸੂਣ ਜਿਹੜੇ ਡਰਾਈ ਪਸ਼ੂ ਆ, ਉਹਨਾਂ ਨੂੰ ਅਸੀਂ ਕਿਵੇਂ ਸਾਂਭ ਰਹੇ ਆ ਡਰਾਈਆਂ ਪਸ਼ੂ ਨੂੰ, ਤੇ ਦੂਸਰਿਆਂ ਨੂੰ ਕਿਵੇਂ ਸਾਂਭ ਰਹੇ ਆ। ਹੁਣ ਬਚਤ ਦੀ ਇੱਥੇ ਹੈ ਵੀਰੇ ਗੱਲ ਵੀ ਜਿੰਨੇ ਪੈਨ ਵੱਧ ਬਣ ਜਾਣਗੇ ਉਨੀ ਵੱਧ ਬਚਤ ਆ। ਹੁਣ ਪੈਂਤੀ ਕਿਲੋ ਹੀ ਗਾਵਾਂ ਦੁੱਧ ਦੇ ਰਹੀਆਂ ਜਾਂ ਤੀਹ ਕਿਲੋ ਹੀ ਮੰਨ ਲਓ ਗੱਲ ਦੁੱਧ ਦੇ ਰਹੀਆਂ ਦਸ ਗਾਵਾਂ, ਇੱਕ ਤਾਂ ਤੀਹ ਕਿਲੋ ਦੁੱਧ ਦੇ ਰਹੀ ਹੈ ਗਾਂ, ਉਹ ਮੋਟੀ ਹੋਈ ਜਾਂਦੀ ਹੈ ਖਾ ਕੇ ਉਹੀ ਰਾਸ਼ਨ। ਇੱਕ ਗਾਂ ਵਾ ਉਹ ਮਤਲਬ ਕਿ ਉਹ ਦੁੱਧ ਦੇ ਰਹੀ ਹੈ, ਉਹ ਲਿੱਸੀ ਹੋ ਰਹੀ ਆ। ਹੁਣ ਉਹਨਾਂ ਨੂੰ ਅਲੱਗ-ਅਲੱਗ ਪੈਣ ਦੀ ਲੋੜ ਆ, ਕਿਉਂਕਿ ਖਰਚਾ ਜੇ ਉਹ ਮੋਟੀ ਹੋ ਰਹੀ ਹੈ ਤਾਂ ਮਤਲਬ ਉਹਨੂੰ ਉਨੀ ਲੋੜ ਨਹੀਂ ਕਿ ਚੀਜ਼ ਨਹੀਂ ਚਾਹੀਦੀ ਜਿੰਨੀ ਉਹਨੂੰ ਪਈ ਜਾਂਦੀ ਆ, ਨਾਲੇ ਤੀਹ ਕਿਲੋ ਦੁੱਧ ਦਿੰਦੀ ਆ, ਨਾਲੇ ਉਹ ਵੱਧ ਖਾ ਰਹੀ ਆ, ਉਹਨੂੰ ਫਿਰ ਅਲੱਗ ਕਰਨਾ ਪਊ ਨਾ। ਵੀ ਇਹ ਜਿਹੀਆਂ ਬਹੁਤ ਸਾਰੀਆਂ ਗੱਲਾਂ ਵਾ, ਉਹ ਉਹੀ ਕਰ ਸਕਦਾ ਜਿਹਦੇ ਕੋਲੇ ਜ਼ਿਆਦਾ ਤੋਂ ਜ਼ਿਆਦਾ ਪੈਣ ਆ, ਜਿਹਦੇ ਕੋਲੇ ਜ਼ਿਆਦਾ ਪਸ਼ੂ ਆ। ਜਿਹਦੇ ਕੋਲੇ ਜ਼ਿਆਦਾ ਪਸ਼ੂ ਆ ਉਹੀ ਵਧੀਆ ਮੈਨੇਜਮੈਂਟ ਦੇ ਸਕਦਾ ਵਾ। ਆਪਾਂ ਨੂੰ ਵਧੀਆ ਮਤਲਬ ਕਿ ਧੰਦੇ ਨੂੰ ਵੱਧ, ਜਿਵੇਂ ਜਿੰਨਾ ਵੱਧ ਆ ਉਨਾ ਵੱਧ ਪ੍ਰੋਫਿਟ ਆ। ਜਿਵੇਂ ਖੇਤੀ ਵਾਲਾ ਜੇ ਹੁਣ ਇੱਕ ਕਿੱਲੇ ਚੋਂ ਦਸ ਹਜ਼ਾਰ ਰੁਪਈਆ ਬਚਦਾ ਕਿਸੇ ਨੂੰ ਹਨਾ, ਉਹ ਜੇ ਉਹ ਸੌ ਕਿੱਲਾ ਕਰ ਰਿਹਾ ਉਹਨੇ ਓਨੇ ਵੱਧ ਆ। ਜੇ ਹੁਣ ਕੋਈ ਬੰਦਾ ਪੰਜ ਕਿੱਲੇ ਕਰ ਰਿਹਾ ਉਹ ਉਨੇ ਉਹਨੂੰ ਬਚਣੇ ਆ, ਉਹ ਤਾਂ ਖਰਚੇ ਹੀ ਘਰ ਦੇ ਲੋਟ ਆਉਣੇ ਆ ਉਹ ਤੋਂ ਹਨਾ। ਬਈ ਇਹੀ ਆ ਵੀ ਇਹ ਨਹੀਂਗਾ ਵੀ ਆਪਾਂ ਕਹਿ ਸਕਦੇ ਬਈ ਇੱਕ ਲੱਖ ਦਸ ਹਜ਼ਾਰ ਰੁਪਈਆ ਗਾਂ ਬਚਾ ਨਹੀਂ ਸਕਦੀ, ਬਚਾ ਸਕਦੀ ਆ, ਕਿਤੇ ਨਾ ਕਿਤੇ ਆਪਣੀਆਂ ਹੀ ਕਮੀਆਂ ਵਾ। ਤੇ ਸੋ ਬਹੁਤ ਭਰਾਵਾਂ ਨੇ ਮੈਸੇਜ ਕੀਤੇ ਆ, ਬਹੁਤ ਹੌਸਲਾ ਅਫਜ਼ਾਈ ਕੀਤੀ ਆ, ਵਧੀਆ ਲੱਗਿਆ ਕਮੈਂਟ ਦੇਖ ਕੇ ਤੇ ਬਹੁਤ ਪਸੰਦ ਵੀਡੀਓ ਵੀ ਕੀਤੀ ਆਪਣੀ। ਸਾਡਾ ਜਦੋਂ ਇਦਾਂ ਦੀਆਂ ਮਤਲਬ ਵੀਡੀਓ ਅਸੀਂ ਪਾਉਣੇ ਆ, ਤੁਸੀਂ ਦੇਖਦੇ ਆ ਹਨਾ ਵੀ ਬੰਦੇ ਦਾ ਬਹੁਤ ਸਾਰਾ ਹੌਸਲਾ ਵੱਧਦਾ ਵਾ ਹਨਾ। ਤੁਸੀਂ ਦੱਸਦੇ ਆ ਵੀ ਇੱਥੇ ਤੁਸੀਂ ਗਲਤ ਕਰਤਾ ਤੇ ਉਹ ਬੰਦਾ ਅਗਲੀ ਨੂੰ ਸਹੀ ਕਰਦਾ ਹੋਈ। ਤੇ ਉਹ ਹੁਣ ਇਹੀ ਵੀਡੀਓ ਤੋਂ ਮੈਂ ਅੱਗੇ ਸੋਚ ਰਿਹਾ ਵੀ ਇੱਕ ਆਪਾਂ ਕਾਫ ਤੇ ਵੀਡੀਓ ਕਰੀਏ ਵੀ ਉਹ ਜ਼ੀਰੋ ਦਿਨ ਤੋਂ ਲੈ ਕੇ ਬਈ ਜਦੋਂ ਤੱਕ ਉਹ ਸੂੰਦੀ ਨਹੀਂ ਕਿੰਨਾ ਖਰਚਾ ਖਾ ਜਾਂਦੀ ਹੈ ਕਾਫ ਇੱਕ, ਠੀਕ ਆ। ਇਹਦੇ ਤੇ ਮਤਲਬ ਕੱਲੀ ਕੱਲੀ ਚੀਜ਼ ਲਿਖ ਕੇ ਆਪਾਂ ਦੁੱਧ ਕਿੰਨਾ ਪੀਤਾ ਉਹਨੇ, ਇਹ ਤੇ ਵੀ ਇੱਕ ਆਪਾਂ ਵੀਡੀਓ ਬਣਾਵਾਂਗੇ। ਤੇ ਸੋ ਅੱਜ ਵੀ ਇਹੀ ਆਪਾਂ ਸੀਗਾ ਵੀ ਉਹਦੇ ਵਿੱਚ ਜਿਹੜੀਆਂ ਵੀ ਕੁਝ ਮਿਸਟੇਕਾਂ ਹੋ ਗਈਆਂ ਉਹਦੇ ਬਾਰੇ ਆਪਾਂ ਗੱਲ ਕਰੀਏ ਹਨਾ, ਜਿਹੜੀਆਂ ਉਹਦੇ ਵਿੱਚ ਕਮੀਆਂ ਰਹਿ ਗਈਆਂ। ਤੇ ਦੂਜੇ ਨੰਬਰ ਤੇ ਬਈ ਕਮੈਂਟ ਜਿਵੇਂ ਵੀ ਭਰਾਵਾਂ ਦੇ ਆਏ ਸੀ, ਹੁਣ ਕਈ ਭਰਾ ਕਹਿੰਦੇ ਵੀਰੇ ਬਈ ਸਾਡੇ ਤੁਸੀਂ ਫਾਰਮਰ ਫਾਰਮ ਦੇਖ ਸਕਦੇ ਆ ਵੀ ਅਸੀਂ ਨਵਾਂ ਬਣਾ ਰਹੇ ਹਾਂ, ਸਾਡੀ ਹੈਲਪ ਕਰ ਸਕਦੇ? ਬਿਲਕੁਲ ਵੀਰੇ, ਆਪਾਂ ਹੈਲਪ ਨੂੰ ਤਿਆਰ ਆ, ਜਿੰਨਾ ਕੁ ਮਤਲਬ ਪ੍ਰਮਾਤਮਾ ਨੇ ਆਪਾਂ ਨੂੰ ਗਿਆਨ ਬਖਸ਼ਿਆ ਵਾ ਹਨਾ, ਉਨਾ ਕੁ ਆਪਾਂ ਸ਼ੇਅਰ ਕਰਨ ਨੂੰ ਤਿਆਰ ਆ। ਕਹਿੰਦੇ ਹੁੰਦੇ ਆ ਵੀ ਗਿਆਨ ਵੰਡਣ ਦੇ ਨਾਲ ਗਿਆਨ ਵੱਧਦਾ ਵਾ। ਤੇ ਆਪਾਂ ਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਜਦੋਂ ਹੁਣ ਆਪਾਂ ਵੀਡੀਓ ਪਾਉਣੇ ਆ, ਬਹੁਤ ਸਾਰੇ ਸੱਜਣ ਨਵੇਂ ਮਿਲਦੇ ਆ ਹਨਾ, ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਵਾ। ਤੇ ਬਾਕੀ ਜਿੰਨਾ ਇਹਦੇ ਉੱਤੇ ਆਪਾਂ ਗੱਲਾਂ ਕਰਦੇ ਆ, ਉਹਦੇ ਵਿੱਚੋਂ ਹੋਰ ਗੱਲਾਂ ਮਿਲਦੀਆਂ। ਜਦੋਂ ਕੋਈ ਕਮੈਂਟ ਕਰਦਾ, ਮਤਲਬ ਵੀਰ, ਉਹ ਆਪਣੇ ਨੂੰ ਵੀ ਵੱਧ ਗਿਆਨ ਹੁੰਦਾ, ਉਹ ਕਮੈਂਟ ਕਰਕੇ ਦੱਸਦਾ, ਵੀਰੇ ਤੁਸੀਂ ਇੱਥੇ ਗਲਤ ਸੀਗੇ, ਹਨਾ। ਉਹ ਚੀਜ਼ਾਂ ਦਾ ਵੀ ਆਪਾਂ ਨੂੰ ਪਤਾ ਲੱਗਦਾ ਵਾ ਇੱਥੇ ਜਦੋਂ ਆਪਾਂ ਵੀਡੀਓ ਪਾਉਣੇ ਆ। ਤੇ ਬਾਕੀ ਇਹੀ ਆ ਬਸ ਬਈ ਧਾਰਾਂ ਵਾਲੀ ਜਿਹੜੀ ਮਸ਼ੀਨ ਆ, ਜੇ ਉਹਦੀ ਆਪਾਂ ਸਫਾਈ ਨਾ ਕੀਤੀ, ਉੱਥੇ ਵੀ ਆਪਣਾ ਲੋਸ ਆ, ਹਨਾ। ਕੋਈ ਨਾ ਕੋਈ ਬੈਕਟੀਰੀਆ ਚੜ੍ਹ ਗਿਆ, ਮਸਟਾਈਟਸ ਹੋ ਗਈ, ਉੱਥੇ ਬੜਾ ਸਾਰਾ ਲੋਸ ਆ। ਇਹ ਤਾਂ ਇਹੀ ਆ ਵੀ ਜਿਹੜਾ ਬੰਦਾ ਘੱਟ ਖਰਚੇ ਤੇ ਵਧੀਆ ਦੁੱਧ ਲੈ ਲੂ, ਉਹੀ ਕਾਮਯਾਬ ਆ। ਸੋ ਅੱਜ ਦੀ ਵੀਡੀਓ ਇੰਨੀ ਹੀ ਆ। ਧੰਨਵਾਦ ਆ ਸਾਰੇ ਸੱਜਣਾਂ ਦਾ, thank you.